ਮੋਰਚਾ ਲੱਗਾ ਹੋਇਆ ਆ, ਉਸ ਮੋਰਚੇ ਦੇ ਵਿੱਚ ਜਿੱਥੇ ਵੱਖ-ਵੱਖ ਆਗੂ ਜਿਹੜੇ ਪਹੁੰਚਦੇ ਆ, ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਸੋ ਅੱਜ ਸਾਡੇ ਨਾਲ ਵਿਸ਼ੇਸ਼ ਤੌਰ ਤੇ ਅਮਰ ਸ਼ਹੀਦ ਬਾਬਾ ਗੁਰਬਚਨ ਸਿੰਘ ਜੀ ਮਾਨੋਚਾਹਲ, ਜਿਹੜੇ ਸਾਬਕਾ ਜਥੇਦਾਰ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਰਹੇ ਨੇ ਤੇ ਨਾਲ ਦੀ ਨਾਲ ਉਹ ਭਿੰਡਰਾਂਵਾਲਾ ਟਾਈਗਰ ਫੋਰਸ ਦੇ ਮੁਖੀ ਵੀ ਰਹੇ ਨੇ, ਤੇ ਉਹਨਾਂ ਦੇ ਮੁੱਖ ਬੁਲਾਰੇ ਤੇ ਉਹਨਾਂ ਦੇ ਪਰਸਨਲ ਅਸਿਸਟੈਂਟ ਸਰਦਾਰ ਅਮਰਜੀਤ ਸਿੰਘ ਜੀ ਵਨਚੜੀ ਅੱਜ ਸਾਡੇ ਨਾਲ ਇੱਥੇ ਮੌਜੂਦ ਨੇ। ਜਥੇਦਾਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਜਥੇਦਾਰ ਸਾਹਿਬ, ਅੱਜ ਜਿਹੜਾ ਇੱਥੇ ਮੋਰਚਾ ਲੱਗਾ ਹੋਇਆ ਉਹਦੇ ਬਾਰੇ ਆਪ ਜੀ ਕੀ ਕਹਿਣਾ ਚਾਹੋਗੇ? ਪਹਿਲਾਂ ਮੋਰਚੇ ਬਾਰੇ ਜਾਣਕਾਰੀ ਦਿਓ।
ਵੇਖੋ ਜੀ, ਮੋਰਚੇ ਜਿਹੜੇ ਆ ਨਾ, ਆਜ਼ਾਦ ਭਾਰਤ ਇੱਕ ਲੋਕਤੰਤਰ ਦੇਸ਼ ਆ ਤੇ ਲਾਏ ਕਿਉਂ ਜਾਂਦੇ ਆ?
ਹਾਂਜੀ, ਜੀ,
ਕੋਈ ਮਜਬੂਰੀਆਂ ਨੂੰ ਲਾਏ ਜਾਂਦੇ ਆ ਕਿਉਂਕਿ ਸਾਡੀ ਸੁਣਵਾਈ ਹੋਵੇ, ਕਿਉਂਕਿ ਗੁਲਾਮ ਦੇਸ਼ ਵਿੱਚ ਕੋਈ ਸੁਣਵਾਈ ਨਹੀਂ ਹੁੰਦੀ ਤੇ ਸਾਡੀਆਂ 80% ਪੰਜਾਬ ਦੇ ਸਾਡੇ ਬਜ਼ੁਰਗਾਂ ਨੇ ਸ਼ਹੀਦੀਆਂ ਦਿੱਤੀਆਂ ਤੇ ਸਾਡਾ ਦੇਸ਼ ਆਜ਼ਾਦ ਹੋਇਆ।
ਜੀ ਜੀ, ਬਿਲਕੁਲ,
ਪਰ ਬੜੀ ਹੈਰਾਨੀ ਹੁੰਦੀ ਆ ਸਾਨੂੰ ਇਹ ਗੱਲ ਦਾ ਜ਼ਿਕਰ ਕਰਦੇ ਆ ਕਿ ਅੱਜ ਇਹ ਸਾਡੇ ਪਰਿਵਾਰ ਪਪਲਪ੍ਰੀਤ ਸਿੰਘ ਜੀ ਮੇਰਾ ਭਾਣਜਾ, ਉਹਦੇ ਕਾਰਨ ਕਿਉਂਕਿ ਮੈਨੂੰ ਇੱਥੇ ਅਫਸਰਾਂ ਨੂੰ ਵੀ ਪਤਾ ਕਿ ਕੋਈ ਇੰਟਰ ਹੋਣਾ ਪਿਆ।
ਜੀ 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 ਜੀ, ਜੀ ਜੀ,
ਅੱਜ ਕਮ ਸੇ ਕਮ 50 ਦਿਨ ਤੋਂ ਵੱਧ ਹੋ ਗਏ ਆ, ਇਹ ਪਰਿਵਾਰ ਇੱਥੇ ਬੈਠੇ ਆ।
ਬਿਲਕੁਲ, ਬਿਲਕੁਲ।
ਅਸੀਂ ਇਹ ਵੀ ਨਹੀਂ ਵੀ ਇਹ ਧਰਨਾ ਉੱਦਾਂ ਲਗਾ ਦਿੱਤਾ। ਸਭ ਤੋਂ ਪਹਿਲਾਂ ਜਾ ਕੇ ਡੀਸੀ ਸਾਹਿਬ, ਐਸਐਸਪੀ ਸਾਹਿਬ ਨੂੰ ਮਿਲੇ, ਨਾਲ ਜਥੇਬੰਦੀਆਂ ਵੀ ਸੀ। ਉਹਨਾਂ ਵਿਸ਼ਵਾਸ ਦਿਵਾਇਆ ਡੀਸੀ ਸਾਹਿਬ ਨੇ ਕਿ ਤੁਹਾਡਾ 2 ਦਿਨ ਦੇ ਅੰਦਰ ਅੰਦਰ ਅਸੀਂ ਮੈਸੇਜ ਭੇਜਦੇ ਹਾਂ, ਕੋਈ ਜਵਾਬ ਆਏਗਾ। ਕਿਉਂਕਿ ਇਹ ਗੱਲ ਉੱਥੇ ਚੱਲੀ ਸੀ ਜੇਲ੍ਹ ਦੇ ਵਿੱਚ ਕਿ ਉਹਨਾਂ ਦੇ ਸੀਸੀਟੀਵੀ ਕੈਮਰੇ ਲਾਏ ਗਏ ਆ ਤੇ ਉਹਨਾਂ ਕੋਲ ਇੱਕ ਖਬਰ ਆਈ ਸੀ ਨਿਊਜ਼ ਦੇ ਵਿੱਚ, ਤੁਸੀਂ ਵੀ ਸੁਣੀ ਹੋਏਗੀ ਵੀ ਮੋਬਾਈਲ ਪਕੜਿਆ ਗਿਆ ਤੇ ਉਹਨਾਂ ਦੀ ਜਿਹੜੀ ਐਨਐਸਏ ਵਧਾਈ ਜਾਵੇਗੀ ਸ਼ੰਕਾ ਦੇ ਤੌਰ ਤੇ।
ਬਿਲਕੁਲ ਬਿਲਕੁਲ,
ਤੇ ਜਾ ਕੇ ਡੀਸੀ ਸਾਹਿਬ ਨਾਲ ਗੱਲ ਕੀਤੀ ਗਈ, ਉਹਨਾਂ ਨੇ ਵਿਸ਼ਵਾਸ ਦਿਵਾਇਆ, ਪਰ 2 ਦਿਨ ਬੀਤ ਜਾਣ ਦੇ ਬਾਵਜੂਦ ਕੋਈ ਗੱਲ ਨਾ ਚੱਲੀ। ਮੁੜ ਕੇ ਇੱਥੇ ਅਕਾਲ ਤਖਤ ਸਾਹਿਬ ਤੇ ਅਰਦਾਸ ਹੋਈ, ਉਦੋਂ ਵੀ ਤੁਸੀਂ ਸ਼ਾਇਦ ਮੌਜੂਦ ਹੋ।
ਮੌਜੂਦ ਸੀ।
ਉਸ ਤੋਂ ਬਾਅਦ ਜਿਸ ਵੇਲੇ ਫਿਰ ਟੂਰ ਇਕੱਤਰਤਾ ਹੋਈ ਵਾਰ-ਵਾਰ, ਸੀਪੀ ਸਾਹਿਬ, ਡੀਸੀ ਸਾਹਿਬ ਸਾਨੂੰ ਫੇਰ ਮਿਲੇ। ਉਦੋਂ ਵੀ ਇਹੋ ਗੱਲ ਚੱਲੀ ਕਿ ਸਾਨੂੰ ਕੋਈ ਵਿਸ਼ਵਾਸ ਦਵਾਇਆ ਜਾਵੇ, ਕੋਈ ਜੇ ਨਾ ਲੱਗੇ ਤਾਂ ਵੀ, ਜਾਂ ਕੋਈ ਕਿੰਨਾ ਚਿਰ ਲਾਈ ਜਾਣੀ ਉਹਦਾ ਹੀ ਦਵਾਇਆ ਜਾਵੇ, ਕੋਈ ਹਾਂ ਨਾ ਦਾ ਜਵਾਬ ਦਿੱਤਾ ਜਾਵੇ ਜ਼ਿੰਮੇਵਾਰ ਅਫਸਰ ਵੱਲੋਂ। ਪਰ ਉਦਣ ਵੀ ਕੋਈ ਤਸੱਲੀ ਬਖਸ਼ ਜਵਾਬ ਨਾ ਮਿਲਿਆ ਤੇ ਅੰਮ੍ਰਿਤਪਾਲ ਸਿੰਘ ਦੀ ਮਾਤਾ ਜੀ ਨੇ ਇੱਥੇ ਲਿਆ ਕੇ ਤੇ ਧਰਨਾ ਤੇ ਬੈਠ ਗਏ।
ਬਿਲਕੁਲ ਜਥੇਦਾਰ ਸਾਹਿਬ, ਜਿੱਥੇ ਧਰਨੇ ਦੇ ਵਿੱਚ ਆਪਾਂ ਆ ਕੇ ਇੱਥੇ ਲਾਇਆ ਆ, ਅੱਜ ਇਸ ਧਰਨੇ ਨੂੰ ਲੱਗਿਆਂ ਨੂੰ 50 ਦਿਨ ਤੋਂ ਉੱਤੇ ਵੀ ਹੋ ਗਏ ਨੇ।
ਹਾਂਜੀ ਹਾਂਜੀ।
ਹੁਣ ਪਿੱਛੇ ਜੀ ਜਿਹੜਾ ਇੱਕ ਜਾਗਰਤੀ ਚੇਤਨਾ ਮਾਰਚ ਜਿਹੜਾ ਸੀਗਾ, ਗੁਰਮਤਿ ਚੇਤਨਾ ਮਾਰਚ, ਤਖਤ ਸ੍ਰੀ ਦਮਦਮਾ ਸਾਹਿਬ ਤੋਂ ਰਵਾਨਗੀ ਉਹਨੇ ਇੱਧਰ ਨੂੰ ਕਰਨੀ ਸੀਗੀ, ਉਹਨੂੰ ਸਰਕਾਰ ਵੱਲੋਂ ਰੋਕ ਦਿੱਤਾ ਜਾਂਦਾ ਆ ਤੇ ਨਾਲ ਦੀ ਨਾਲ ਉਹਦੇ ਲੰਗਰ ਹਾਲ ਜਿਹੜੇ ਆ ਉੱਥੇ, ਉੱਥੋਂ ਤੱਕ ਪੁਲਿਸ ਨੇ ਜਾ ਕੇ, ਉੱਥੋਂ ਜਾ ਕੇ ਸਿੱਖ ਬੱਚਿਆਂ ਨੂੰ, ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਆ।
ਹਾਂਜੀ ਹਾਂਜੀ
ਉਹਦੇ ਸੰਬੰਧੀ ਕੀ ਕਹਿਣਾ ਚਾਹੋਗੇ?
ਵੇਖੋ ਜੀ, ਇਹ ਬੜੀ ਘਟੀਆ ਕਾਰਵਾਈ ਹੈ। ਇੱਕ ਸਿੰਘ ਅਕਾਲ ਤਖਤ ਦੇ ਜਥੇਦਾਰ ਸਾਹਿਬ ਦੇ ਅਧੀਨ ਇਹ ਜਿਹੜਾ ਮਾਰਚ ਅਸੀਂ ਕਢਵਾਇਆ ਸੀ, ਕਿਉਂਕਿ ਇਸ ਕਰਕੇ ਇਹ ਇਸ਼ੂ ਦਿੱਤਾ ਗਿਆ ਸੀ ਕਿ ਜਿਹੜੇ ਇਹ ਨੌਜਵਾਨ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਆ ਨਾ, ਇਹ ਕੋਈ ਘਰੇਲੂ ਨਹੀਂ, ਇਹਨਾਂ ਦਾ ਕੋਈ ਜ਼ਰ ਜ਼ਮੀਨ ਦੀ ਝਗੜਾ ਨਹੀਂ ਗਾ।
ਜੀ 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 ਬਿਲਕੁਲ।
ਇੱਕ ਕੌਮ ਦੀ ਨਸ਼ੇ ਛਡਾਉਣ ਦੀ ਗੱਲ ਕਰਦੇ ਸੀ, ਕੌਮ ਨੂੰ ਅੰਮ੍ਰਿਤਧਾਰੀ ਬਣਾਉਣ ਦੀ ਗੱਲ ਕਰਦੇ ਸੀ, ਇਸ ਵਾਸਤੇ ਉੱਥੇ ਪ੍ਰੋਗਰਾਮ ਉਲੀਕਿਆ ਗਿਆ।
ਜੀ ਜੀ।
ਪਰ ਹੈਰਾਨੀ ਦੀ ਗੱਲ ਆ, ਉਦੋਂ ਬਾਅਦ ਕੋਈ ਪ੍ਰਤੀਕਰਮ ਨਹੀਂ ਆਇਆ।
ਨਹੀਂ, ਜਿਹੜੀ ਇਹ ਗੱਲ ਹੋਈ ਆ, ਅੱਜ ਤੱਕ ਇਸ ਮਾਮਲੇ ਨੂੰ ਲੈ ਕੇ ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਵੱਲੋਂ ਕੋਈ ਗੱਲ ਕੀਤੀ ਗਈ ਆ, ਨਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੀਤੀ ਗਈ ਆ, ਕਿਸੇ ਨਾ ਹੀ ਇੱਥੋਂ ਤੱਕ ਜਥੇਦਾਰ ਸਾਹਿਬਾਨਾਂ ਵੱਲੋਂ ਵੀ ਇਹਦੇ ਉੱਤੇ ਕੋਈ ਪ੍ਰਤੀਕਰਮ ਆਇਆ। ਇਹ ਤੁਸੀਂ ਕੀ ਸਮਝਦੇ ਹੋ?
ਵੇਖੋ ਜੀ, ਅਸੀਂ ਤੇ ਉਹ ਬੜੇ ਹੈਰਾਨ ਹੈ ਇਸ ਗੱਲ ਤੇ ਵੀ ਪ੍ਰਤੀਕਰਮ ਆਉਣੇ ਚਾਹੀਦੇ।
ਜੀ ਜੀ
ਵੇਖੋ, ਵੱਖ-ਵੱਖ ਸਿਆਸੀ ਪਾਰਟੀਆਂ ਦੇ ਵੀ ਆਉਣੇ ਚਾਹੀਦੇ। ਇਹ ਆਜ਼ਾਦ ਦੇਸ਼ ਆ, ਕਿਸੇ ਨੂੰ ਵੀ ਆਪਣੀ ਗੱਲ ਕਰਨ ਦਾ ਹੱਕ ਆ, ਕੋਈ ਵੀ ਰੋਸ ਕਰ ਸਕਦਾ। ਇਹਦੇ ਇੱਕ ਚੇਤਨਾ ਮਾਰਚ ਕੱਢਿਆ ਨੇ। ਵੇਖੋ, ਫਿਰ ਉਹਨਾਂ ਦਾ ਪਰਿਵਾਰ ਜਿਹੜਾ ਕਿ ਸ਼ਾਮਲ ਹੋਣ ਚੱਲਿਆ ਸੀ, ਉਹਨੂੰ ਕਿੱਡੇ ਘਟੀਆ ਤਰੀਕੇ ਨਾਲ ਉੱਥੋਂ ਗ੍ਰਿਫਤਾਰ ਕੀਤਾ ਗਿਆ।
ਜੀ ਜੀ
ਜੇ ਉਹਨਾਂ ਨੂੰ ਰੱਖਣਾ ਸੀ ਤੇ ਇੱਥੇ ਕਿਤੇ ਵੀ ਰੈਸਟੋਰੈਂਟ ਕਿਤੇ ਵੀ ਉਹਨੂੰ ਬੰਦ ਕਰ ਸਕਦੇ ਸੀ।
ਨਹੀਂ, ਹੁਣ ਅੰਮ੍ਰਿਤਪਾਲ ਦੇ ਮਾਤਾ ਜੀ ਨੂੰ, ਦੋ ਚਾਚਿਆਂ ਨੂੰ ਤੇ ਨਾਲ ਹੋਰ ਵੀ ਪਰਿਵਾਰਕ ਜੀ ਹੈਗੇ ਨੇ ਜਿਨ੍ਹਾਂ ਨੂੰ ਉੱਥੇ ਜਿਹੜੇ ਸ਼ਮੂਲੀਅਤ ਕਰਨ ਜਾ ਰਹੇ ਸੀਗੇ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਉੱਤੇ ਤੁਸੀਂ ਕੀ ਕਹਿਣਾ ਚਾਹੋਗੇ?
ਵੇਖੋ ਜੀ, ਅਸੀਂ ਕਰਦੇ ਬਹੁਤ ਘਟੀਆ ਕਾਰਵਾਈ ਆ।
ਜੀ
ਹੋਰ ਇਹੋ ਹਰ ਇੱਕ ਨੂੰ ਦਿਸਦੀ ਹੈ ਤੇ ਬਹੁਤ, ਕਿਉਂਕਿ ਇਹ ਵੀ ਨਹੀਂ ਵੀ ਅੱਜ ਹੀ ਇਹ ਕੰਮ, ਚੇਤਨਾ ਮਾਰਚ ਤੇ ਬਹੁਤ ਬਾਅਦ ਦੀਆਂ ਗੱਲਾਂ।
ਜੀ
ਵੇਖੋ, ਸੀਪੀ ਸਾਹਿਬ ਨੇ ਇੱਥੋਂ ਸਾਨੂੰ ਮਿਲੇ, ਫਿਰ ਉਹਨਾਂ ਸਾਨੂੰ ਭੇਜਿਆ ਚੰਡੀਗੜ੍ਹ, ਹੋਮ ਸੈਕਟਰੀ ਤੱਕ ਅਸੀਂ ਮਿਲ ਕੇ ਆਏ ਹਾਂ।
ਜੀ ਜੀ
ਇਹ ਵੀ ਨਹੀਂ ਕਿ ਇੱਕ ਬੜੇ ਕੋਈ ਅਸੀਂ ਛੱਡਿਆ ਨਹੀਂ।
ਜੀ ਜੀ
ਹੋਮ ਸੈਕਟਰੀ ਸਾਹਿਬ ਨੇ ਸਾਨੂੰ, ਸਿੱਧੂ ਸਾਹਿਬ ਨੇ ਵੀ ਇਹ ਯਕੀਨ ਦਿਵਾਇਆ ਕਿ ਇਹਨਾਂ ਤੇ NSA ਨਹੀਂ ਲੱਗੂਗੀ।
ਜੀ ਜੀ ਜੀ
ਉਦੋਂ ਮੇਰਾ ਖਿਆਲ ਆ ਕਿ 1 ਤੇ 2 ਕਿ 3 ਤਰੀਕ ਸੀ ਤੇ ਘੰਟਾ ਸਾਡੀ ਉਹਨਾਂ ਨਾਲ ਗੱਲਬਾਤ ਚੱਲੀ, ਉਹ ਆਂਹਦੇ ਨਹੀਂ ਜੀ, ਅੱਗੇ NSA ਨਹੀਂ ਲੱਗੂਗੀ, ਯਕੀਨ ਕਰੋ ਤੁਹਾਡੇ 4 ਬੰਦੇ ਬਾਜੇ ਕੇ ਹਰਜੀਤ ਸਿੰਘ ਤੇ ਉਹਨਾਂ ਦੱਸੇ 4 ਵੀ ਇਹ 4 ਆ ਜਾਣਗੇ 17 ਤਰੀਕ ਨੂੰ।
ਜੀ ਜੀ। ਪਰ ਉਹ ਚਾਰੇ ਜਿਹੜੇ ਅੱਜ ਤੱਕ ਨਹੀਂ ਆਏ।
ਆਏ ਕਿ ਮੈਂ ਉਸੇ ਵੇਲੇ ਉਹਨਾਂ ਨੂੰ ਕਿਹਾ, ਮੈਂ ਸਿੱਧੂ ਸਾਹਿਬ ਜੇ ਆ ਜਾਣੇ ਆ 17 ਤਰੀਕ ਨੂੰ ਤੇ ਅਸੀਂ ਧਰਨਾ ਕਾਹਦੇ ਵਾਸਤੇ ਲਾਉਣਾ, ਤੁਸੀਂ ਸਾਨੂੰ ਇੱਥੇ ਲਿਖਤੀ ਰੂਪ ਵਿੱਚ ਦੇ ਦਿਓ, ਹੋਮ ਸੈਕਟਰੀ ਨੇ ਇੱਕ ਸਾਨੂੰ ਸਟੈਂਪ ਲਾ ਕੇ ਦੇ ਦਿਓ, ਅਸੀਂ ਜਾ ਕੇ ਇੱਥੇ ਜਨਤਾ ਨੂੰ ਕਹਿੰਦੇ ਕੰਮ ਤੇ ਬੜੇ ਅਸੀਂ ਤੇ ਉਦੋਂ ਬਾਅਦ ਵੇਖੋ ਫੇਰ ਵੀ ਤੁਹਾਡੇ ਸਾਹਮਣੇ NSA ਵਧੀ, ਕੀ ਕੁਛ ਹੋਇਆ।
ਬਿਲਕੁਲ। ਬਿਲਕੁਲ।
ਉਹਦੇ ਤੋਂ ਬਾਅਦ ਵੀ ਮੈਂ ਕੁਲਦੀਪ ਸਿੰਘ ਧਾਰੀਵਾਲ ਪੰਚਾਇਤ ਮੰਤਰੀ ਨਾਲ ਬੜਾ ਬੇਨਤੀ ਕੀਤੀ, ਉਹ ਮੰਤਰੀ ਸਾਹਿਬ ਤੁਸੀਂ ਸਾਡੇ ਭਰਾ ਜੇ, ਜ਼ਿਮੀਂਦਾਰ, ਪਿੰਡ ਦੇ ਇੱਕ ਸਰਪੰਚ ਰਹੇ, ਤੁਹਾਨੂੰ 92 MLA ਮਿਲ ਗਏ ਤੇ ਤੁਸੀਂ ਕੀ ਕਰਨ ਡਏ ਜੀ? ਤੁਹਾਡਾ ਫਰਜ਼ ਨਹੀਂ ਇੱਕ ਜ਼ਿਮੀਂਦਾਰ ਹੋਣ, ਤੁਹਾਡੇ ਸਿੱਖ ਭਰਾ ਹੋਣ, ਤੁਹਾਡੀ ਕੌਮ ਦਾ ਮਸਲਾ ਹੋਵੇ, ਉਹਦੇ ਬਾਰੇ ਗੱਲ ਤੇ ਕਰਨੀ ਚਾਹੀਦੀ ਹੈ ਨਾ। ਮੈਨੂੰ ਆਂਦੇ ਬਿਲਕੁਲ ਬਾਬਾ ਜੀ ਤੁਹਾਡੀ ਬਹੁਤ ਟੇਬਲ ਤੇ ਹੋਣ ਵਾਲੀ ਗੱਲ ਐ, ਅਸੀਂ ਜਾਵਾਂਗੇ। ਵੇਖੋ ਅੱਜ
ਜਾਣੀ ਕਿ ਅਸੀਂ ਜਾਵਾਂਗੇ, ਇੱਕ ਸਾਲ ਉਹਨਾਂ ਨੇ ਲੰਘਾ ਦਿੱਤਾ ਤੇ ਹੁਣ ਤੁਹਾਨੂੰ ਵਿਸ਼ਵਾਸ ਦਿੰਦੇ ਆ ਕਿ ਤੁਸੀਂ ਸਾਨੂੰ ਵੋਟਾਂ ਪਾਓ ਤੇ ਆਪਾਂ ਫੇਰ ਤੁਹਾਨੂੰ ਪਾਵਾਂਗੇ।
ਵੇਖੋ ਜੀ, ਉਹ ਤੇ ਹਾਂ ਜਰ ਲਿਆ, ਇੱਕ ਸਾਲ ਦੀ ਤੇ ਅਸੀਂ ਗਿਣਦੇ ਹੀ ਨਹੀਂ। ਚਲੋ ਜੇ ਅਜਨਾਲਾ ਉਹ ਕਾਂਡ ਹੈਗਾ ਸੀ ਤੇ ਤਾਂ ਅਸੀਂ ਉਹਦੇ ਤੇ ਗਿਣਦੇ ਹੀ ਨਹੀਂ ਵੀ ਚਲੋ ਸਾਲ ਉਹਨਾਂ ਕਰ ਲਿਆ। ਉਹਦੇ ਤੋਂ ਬਾਅਦ ਦੀ ਅਸੀਂ ਗੱਲ ਕਰਦੇ ਵੀ ਅੱਜ ਵੀ ਅਸੀਂ ਗੱਲਬਾਤ ਨੂੰ ਤਿਆਰ ਹਾਂ। ਧਰਨੇ ਕੋਈ ਸ਼ੌਕ ਨੂੰ ਲਾ ਕੇ ਥੋੜ੍ਹੇ ਬੈਠੇ ਆ, ਨਿਕਲਦਾ ਹੁੰਦਾ ਨਜ਼ਰ ਆਵੇ ਸਾਨੂੰ ਤਾਂ ਅਸੀਂ ਤੇ ਇਹੋ ਪੁੱਛ ਰਹੇ ਵੀ ਸਾਨੂੰ ਕੋਈ ਜਵਾਬ ਦੇਵੇ ਆ ਕੇ। ਤੇ ਅਸੀਂ ਧਰਨਾ ਕੋਈ ਸ਼ੌਕ ਨੂੰ ਨਹੀਂ ਲਾਇਆ, ਅਸੀਂ ਤੇ ਅੱਜ ਚੁੱਕਣ ਨੂੰ ਤਿਆਰ ਹਾਂ, ਪਰ ਕੋਈ ਆ ਕੇ ਸਾਨੂੰ ਜ਼ਿੰਮੇਵਾਰ ਅਫਸਰ, ਕੋਈ ਜ਼ਿੰਮੇਵਾਰ ਮੰਤਰੀ ਆ ਕੇ ਦੱਸਣ ਵੀ ਇੰਨੇ ਚਿਰਾਂ ਤੇ NSA ਉਹ ਅੰਮ੍ਰਿਤਸਰ ਜੇਲ੍ਹ ਸ਼ਿਫਟ ਹੋ ਜਾਣਗੇ, ਅਸੀਂ ਉਸੇ ਵੇਲੇ ਧਰਨਾ ਛੱਡਣ ਨੂੰ ਤਿਆਰ ਹਾਂ।
ਬਿਲਕੁਲ ਜੀ, ਜਿਸ ਤਰ੍ਹਾਂ ਅੱਜ ਆਪਣੇ ਨਾਲ ਸਾਡੇ ਨਾਲ ਅਮਰਜੀਤ ਸਿੰਘ ਜੀ ਵੰਚੜੀ ਸਾਹਿਬ ਨੇ ਗੱਲਬਾਤ ਕੀਤੀ ਆ ਹੁਣੇ ਕਿ ਬਈ ਜੇ ਅਸੀਂ ਧਰਨਾ ਛੱਡਣ ਵਾਸਤੇ ਵੀ ਤਿਆਰ ਹਾਂ, ਜੇ ਕਿਤੇ ਕੋਈ ਵੱਡੇ ਉੱਚ ਅਫਸਰ ਜਿਹੜੇ ਆ ਉਹ ਇਸ ਗੱਲ ਨੂੰ ਲੈ ਕੇ ਜੇ ਸਾਡੇ ਕੋਲ ਆ ਕੇ ਸਾਨੂੰ ਵਿਸ਼ਵਾਸ ਦਿਵਾਉਂਦੇ ਆ ਤੇ ਅਸੀਂ ਧਰਨਾ ਵੀ ਛੱਡਣ ਵਾਸਤੇ ਤਿਆਰ ਹਾਂ।
ਕੋਈ ਮੰਤਰੀ ਆਵੇ,
ਪਰ ਬੜੀ ਬਦਕਿਸਮਤੀ ਵਾਲੀ ਗੱਲ ਆ ਕਿ ਅੱਜ ਤੱਕ ਕਿਸੇ ਵੀ ਕੋਈ ਮਹਿਕਮੇ ਦਾ ਕੋਈ ਵੀ ਸਰਕਾਰ ਵੱਲੋਂ ਨੁਮਾਇੰਦਾ ਜਿਹੜਾ ਆ ਇੱਥੇ ਨਹੀਂ ਪਹੁੰਚ ਰਿਹਾ, ਜਿਹਦੇ ਕਰਕੇ ਇਹ ਇੱਕ ਬੜੀ ਸਮੱਸਿਆ ਬਣੀ ਹੋਈ ਆ ਕਿ ਇਹਨਾਂ ਨੂੰ ਹੁਣ ਕੀ ਕੀਤਾ ਜਾਵੇ। ਇਹਦੇ ਤੋਂ ਅਸੀਂ ਇਹੋ ਹੀ ਗੱਲ ਮਹਿਸੂਸ ਕਰਦੇ ਹਾਂ ਕਿ ਵੰਚੜੀ ਸਾਹਿਬ ਕਿ ਕੀ ਸਿੱਖਾਂ ਦੇ ਪੰਜਾਬ ਦੇ ਅੰਦਰ, ਇਸ ਦੇਸ਼ ਦੇ ਅੰਦਰ ਇੱਕ ਗੁਲਾਮੀਅਤ ਦਾ ਜਿਹੜਾ ਉਹ ਅਹਿਸਾਸ ਹਾਂਜੀ,
ਆਜ਼ਾਦੀ ਵਾਲੀ ਕੋਈ ਗੱਲ ਨਹੀਂ ਜੀ, ਆਜ਼ਾਦੀ ਵਾਲੀ ਕੋਈ ਗੱਲ ਨਹੀਂ।
ਆਜ਼ਾਦੀ ਵਾਲੀ ਸਿੱਖਾਂ ਦੇ ਲਈ ਕੋਈ ਗੱਲ ਨਹੀਂ ਗੀ, ਉਹਨਾਂ ਨੂੰ ਗੁਲਾਮੀ ਦਾ ਅਹਿਸਾਸ ਜਿਹੜਾ ਉਹ ਕਰਵਾਇਆ ਜਾ ਰਿਹਾ।